ਹਾਂਜੀ, ਕੀ ਹਾਲ ਚਾਲ ਆ ਭਾਈ? ਹੋਰ ਕਿੱਦਾਂ, ਸੈੱਟ ਹੋ?
ਐ ਪੂਰੇ ਫਿੱਟ ਆ ਭਾਈ। ਅੱਜ ਆਏ ਆ ਆਪਾਂ ਕਿੱਥੇ?
ਠੀਕ।
ਅੱਛਾ, ਲੁਧਿਆਣੇ ਵਾਲੀ ਸਾਈਡ ਆਏ ਆ।
ਅੱਜ ਲੁਧਿਆਣੇ ਵਾਲੀ ਸਾਈਡ ਆਇਆ ਭਾਈ ਹੁਣੀ।
ਨਾਂ ਦਾ ਜੋ ਪਿੰਡ ਦਾ ਨਹੀਂ ਪਤਾ।
ਅੱਜ ਪਿੰਡ ਹੈਗਾ ਅਜਨੌਦ।
ਜਨੌਦ।
ਹੋਰ ਕਿੱਦਾਂ ਭਾਈ, ਮੈਚ ਹੋ ਗਿਆ ਪਹਿਲਾਂ ਆਪਣਾ?
ਪੂਰਾ ਵਧੀਆ ਹੋ ਗਿਆ ਭਾਈ, ਜਿੱਤ ਗਏ ਆ ਉਹ ਤਾਂ।
ਕਿਵੇਂ ਰਿਹਾ ਬਾਡੀ ਦਾ ਪ੍ਰਦਰਸ਼ਨ? ਅੱਛਾ ਜੀ, ਠੀਕ ਆ।
ਔਖੇ ਸੌਖੇ ਲੈ ਕੇ ਆ ਰਹੇ।
ਚਲ ਭਾਈ, ਐਂ ਦੱਸ ਸਾਨੂੰ, ਤੁਸੀਂ ਡਾਈਟ ਕੀ ਲੈਣਾ ਤੂੰ?
ਇਹਦੇ ਚ ਐਪਲ ਲੈ ਕੇ ਆਇਆ ਸੀ, ਉਹ ਵੰਡ ਕੇ ਖਾ ਲਏ।
ਓਕੇ, ਠੀਕ ਹੈ।
ਇਹ ਚੀਜ਼ ਵੰਡ ਕੇ ਖਾਓ
ਜਾਣੀ ਕਿ ਸਾਨੂੰ ਨਹੀਂ ਦਿੱਤੀ ਤੁਸੀਂ, ਪਹਿਲਾਂ ਪਹਿਲਾਂ ਖਾ ਗਏ। ਅਸੀਂ ਮੈਚ ਖੇਡਣ ਗਏ ਸੀ ਨਾ।
ਭਰਾ। ਤੁਸੀਂ ਆਏ ਹੋਣੇ ਆ, ਮੈਂ ਤੈਨੂੰ ਹਾਕਾ ਮਾਰਦੇ, ਤੂੰ ਮੁੜ ਕੇ ਨਹੀਂ ਦੇਖਿਆ।
ਹਾਂ, ਤਾਂ ਕਰਕੇ। ਉਹ ਨਹੀਂ, ਅਸੀਂ ਇਹਨੂੰ ਮੈਚ ਖੇਡਣ ਚਲੇ ਗਏ ਨਾ ਭਾਈ। ਹੋਰ ਕਿੱਦਾਂ, ਠੀਕ ਆ?
ਵਧੀਆ ਗੱਲਾਂ ਚ ਲਾਲੀ ਦੇ ਕਿੱਦਾਂ ਆਈ ਆ ਮੇਰੇ।
ਹਾਂ, ਪੂਰੀ ਆ ਨਾ, ਸਹੀ ਆ ਨਾ। ਉਹ ਰੰਗ ਦੇਖ ਕਿੰਨਾ ਸਾਫ਼ ਹੁੰਦਾ ਨਾ ਆਪਣਾ, ਰੰਗ ਤਾਂ ਮੇਰਾ ਹੀ ਪੱਕਾ ਹੀ ਆ।
ਪੱਕੇ ਰੰਗ ਵਾਲੀ ਵਧੀਆ ਹੁੰਦੇ ਭਰਾਵਾ, ਰੰਗਾਂ ਦਾ ਨਹੀਂ ਹੁੰਦਾ ਹੁੰਦਾ, ਰੰਗ ਰੂਪ ਤਾਂ ਸਾਰੇ ਇੱਕੋ ਜਿਹੇ ਹੁੰਦੇ ਆ।
ਹਾਂ,
ਦਿਲ ਸਾਫ਼ ਹੋਣੇ ਚਾਹੀਦੇ ਬੰਦਿਆਂ ਦੇ।
ਸਹੀ ਗੱਲ ਆ ਭਾਈ, ਹਨਾ।
ਆਹ ਵਿਸ਼ਵਾਸ ਨਾ ਸਾਡੇ ਤੇ ਕਿਸੇ ਤੇ ਕਰੋ।
ਚਲੋ ਬਾਕੀ ਆਪਾਂ ਤੁਹਾਨੂੰ, ਹਾਂ, ਇਹ ਤਾਂ ਗੱਲ ਸਹੀ।
ਭਾਵੇਂ ਤੁਹਾਡੇ ਨਾਲ ਦਾ ਆ, ਭਾਵੇਂ ਤੁਹਾਡਾ ਕੋਈ ਆ, ਇੱਥੇ ਸਾਰੇ ਸਾਥ ਛੱਡ ਦਿੰਦੇ ਭਰਾ ਸੱਟ ਲੱਗੀ ਤੇ।
ਹਾਂ, ਸਹੀ ਆ ਭਾਈ। ਡੂੰਗੀ ਸੱਟ ਖਾਈ ਆ, ਖਾਧੀ ਹੋਈ ਆ ਭਾਈ ਨੇ, ਸਹੀ ਹੈ ਨਾ?
ਹੁੰਦੀ ਯਾਰ, ਮੈਂ 2 ਮਹੀਨੇ ਹੁਣ ਫੇਰ ਬਹਿ ਕੇ ਆਇਆ।
ਸਹੀ ਹੈ ਨਾ। ਹਾਂ, ਸੱਟ ਲੱਗੀ ਤੋਂ ਬਾਅਦ ਤਾਂ ਭਾਈ ਕੋਈ ਨਹੀਂ ਪੁੱਛਦਾ ਨਾ, ਗੱਲ ਸਹੀ ਹੈ।
ਹਾਂ
ਕਬੱਡੀ ਦੇ ਵਿੱਚ ਜਿਹੜਾ ਨੰਬਰ ਲੈਂਦਾ ਉਹ ਤੇ ਉਹ ਨਹੀਂ ਪੁੱਛਦਾ ਨਾ ਅਗਲਾ।
ਹਾਂ, ਨੰਬਰ ਦਾ ਹੀ ਆ।
ਸਹੀ ਆ। ਚਲੋ ਬਾਕੀ ਤੁਹਾਨੂੰ,
ਉਹ ਕੋਈ ਟਾਵਾਂ ਸਿੱਕਾ ਪਲੇਅਰ ਹੁੰਦਾ ਜਿਹੜੇ ਦਿਲ ਨੂੰ ਲੱਗਾ ਹੁੰਦਾ, ਪੁੱਛ ਲੈਂਦੇ। ਕਈ ਬੰਦੇ ਬਹੁਤ ਹੀਰੇ ਬੰਦੇ ਵੀ ਹੈਗੇ ਆ ਯਾਰ, ਬੇਮਤਲਬ ਹੈਲਪ ਜਿਹੜੇ ਕਰਦੇ ਆ, ਉਹ ਦੱਸਦੇ ਵੀ ਨਹੀਂ, ਉਹ ਮੂਹਰੇ ਵੀ ਨਹੀਂ ਆਉਂਦੇ ਫਿਰ।
ਸਹੀ ਗੱਲ ਆ ਵੀ, ਸਹੀ ਹੈ। ਹਾਂ, ਇਹ ਤਾਂ ਗੱਲ ਹੈ, ਪਰ ਕਈ ਬੰਦੇ ਨੂੰ ਆਇਆ ਰਹਿੰਦਾ, ਨਾਂ ਦੀ ਭੁੱਖ ਬੜੀ ਰਹਿੰਦੀ ਹੈ ਨਾ, ਸਹੀ ਹੈ ਨਾ, ਵੀ ਹਾਂ ਵੀ ਮੇਰਾ ਹੋਵੇ, ਮੇਰਾ ਹੋਵੇ, ਆਹੀ ਫਿਰ ਉਹੀ ਹੈ ਨਾ ਕਹਿੰਦੇ ਲੋਕ।
ਹਾਂ ਦੀ ਭੁੱਖ ਰਹਿੰਦੀ ਆ। ਮੈਂ ਕਈ ਬੰਦੇ ਦੇਖੇ ਆ, ਰੁਪਈਆ 1000 ਦੇਣਾ ਨਹੀਂ, ਮੇਰਾ ਨਾਮ ਬੁਲਾ ਲਓ। ਇਹ ਜਿਹੜੇ ਭਾਈ 20-20 ਹਜ਼ਾਰ ਰੁਪਏ ਦਿੰਦੇ, ਨਾਂ ਨਹੀਂ ਬੁਲਾਉਂਦੇ ਕਿ ਨਹੀਂ, ਨਾਂ ਨਹੀਂ ਬੋਲਣਾ।
ਹਾਂ, ਸਹੀ ਆ
ਏਦਾਂ ਦੇ ਬਣੋ ਭਰਾਵਾ। ਉਹ ਬੰਦੇ ਤੁਹਾਡਾ ਆਪ ਨਾਂ ਲੈ ਕੇ, ਤੁਸੀਂ ਨਾ ਕਹੋ ਵੀ ਮੇਰਾ ਨਾਂ ਲੈ।
ਤੇ ਸਹੀ ਆ। ਚਲੋ ਬਾਕੀ ਭਾਈ ਦਾ ਤੁਹਾਨੂੰ ਮੈਚ ਵੀ ਦਿਖਾਵਾਂਗੇ ਅੱਜ। ਅੱਜ ਮੈਂ ਨਾਲ ਹੀ ਆ ਇੱਥੇ ਭਾਈ ਦੇ ਤੇ ਕੋਲੇ ਹੀ ਬੈਠੇ ਆ। ਬਾਕੀ ਜਦੋਂ ਮੈਚ ਖੇਡਣਗੇ ਉਹਦੀਆਂ ਹੀ ਪਾਵਾਂਗੇ ਅੱਜ ਆਪਾਂ ਕਲਿੱਪਾਂ ਕੱਟ ਕੱਟ ਕੇ।
ਜ਼ਰੂਰ ਜ਼ਰੂਰ।
ਤੇ ਬਾਕੀ ਹੋਰ ਕਰਦੇ ਗੱਲਬਾਤ ਆਪਾਂ ਥੋੜੇ ਟਾਈਮ ਤੱਕ। ਚੱਲ ਭਾਈ, ਹੋਇਆ ਮਾੜਾ ਸੈੱਟ ਆ ਨਾ ਮੈਂ। ਹਾਂਜੀ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਖੇਡਿਆ ਮੈਚ ਫਿਰ?
ਖੇਡਿਆ ਹੀ ਮੈਂ।
ਕਿਵੇਂ ਰਿਹਾ ਪ੍ਰਦਰਸ਼ਨ?
ਮੈਂ ਜਿੱਤ ਗਏ, ਵਧੀਆ ਪ੍ਰਦਰਸ਼ਨ ਤਾਂ।
ਓਕੇ ਰਿਹਾ ਕੰਮ?
ਹਾਂ, ਐਨ ਓਕੇ,
ਚੱਲਦਾ ਕੰਮ ਪੂਰਾ ਜੋਰਾਂ ਤੇ?
ਪੂਰਾ ਪੂਰਾ।
ਹਾਂਜੀ, ਕਿਵੇਂ ਵੀਰੇ ਫਿਰ?
ਬਹੁਤ ਵਧੀਆ ਮੈਚ ਵੀਰੇ ਚੱਲਦੇ ਨੇ ਅਜਲੌਦ।
ਅਜਨੌਦ ਦੀ ਧਰਤੀ ਤੇ।
ਹਾਂਜੀ ਵੀਰੇ।
ਪਰ ਪੁਆਇੰਟ ਦੱਸ ਬਾਈ ਕਿੰਨੇ ਘੱਟ ਦਿੰਦੇ ਨਾ, 6 6.5 ਵਾਲਾ ਜੇਤੂ ਆ ਨਾ, ਹਨਾ?
ਪੁਆਇੰਟ ਤਾਂ 6 ਘੱਟੋ ਘੱਟ 15-15 ਚਾਹੀਦੇ ਬਾਈ, ਛਾਜਰੇ ਮੈਚ ਟੀਮਾਂ ਆਉਣ।
ਜਿਵੇਂ ਇੱਕ ਗੱਲ ਆ, ਹੁਣ ਆਪਣੇ ਕੰਨੀ ਕੌਡੀ ਚਲੇਗੀ ਜਿਆਦੇ ਚਮਕੌਰ ਸਾਹਿਬ ਕੰਨੀ, ਹਨਾ, ਵਧੀਆ ਪੁਆਇੰਟ ਦਿੰਦੇ ਨਾ, 14 14 15 15, ਹਨਾ, ਘੱਟੋ ਘੱਟ, ਹਨਾ?
ਹਾਂਜੀ ਹਾਂਜੀ, ਪੂਰੇ ਵਧੀਆ ਦਿੰਦੇ ਆ। ਹਾਂਜੀ ਹਾਂਜੀ, ਹਾਂ ਹਾਂ ਵੀਰੇ।
ਸਹੀ ਹੈ ਨਾ ਬਈ? ਆ ਮਾੜਾ ਜਿਹਾ ਜ਼ਰੂਰ ਮਾਰਵੇ ਦੀਆਂ ਕਮੇਟੀਆਂ ਨੋਟ ਕਰਨ ਵੀ ਪੁਆਇੰਟ ਦਿਆ ਕਰਨ ਘੱਟੋ ਘੱਟ 12 13 14, ਹਨਾ, ਵੀ ਟੀਮਾਂ ਐਂਟਰ ਕਰ ਲਿਆ ਕਰੋ ਘੱਟ। ਇੱਥੇ ਕਿੰਨੇ 56 ਕਰੀ ਫਿਰਦੇ ਹਨਾ।
ਹਾਂ ਵੀਰੇ, 56 57 ਨੇ।
ਸਹੀ ਹੈ।
ਰੱਬੋ ਵਾਲਿਆ ਦੁਸਾਂਝਾ ਵਾਲਾ ਕਹਿੰਦੇ ਸੁਨੀਲ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮੁੰਡਾ ਸੋਸ਼ਲ ਮੀਡੀਆ ਤੇ ਹਿੱਟ ਹੈ। ਔਰ ਚਾਰ ਜਾਫੀ ਤਿਆਰ ਨੇ, ਚਾਰਾਂ ਚੋਂ ਇੱਕ ਨੇ ਟਰਾਈ ਕੀਤੀ ਹੈ। ਸਪੀਡ ਬੜੀ ਹੈ। ਆਓ ਵੇਖਾਂਗੇ ਵੀ ਕੌਣ ਬੱਲੇ ਬੱਲੇ ਕਰਾਊਗਾ, ਕਿਹੜੇ ਨੇ ਗੱਲ ਟਿਕਾਣੇ ਲਾਉਣੀ ਹੈ। ਕਮਾਲ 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 ਕਮਾਲ। ਓਏ।
ਅਜਲੌਦ ਚ ਬੰਦਾ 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 ਬੰਦਾ।
ਹਾਂ, ਅਜਲੌਦ ਦੀ ਧਰਤੀ ਤੇ ਅੱਜ ਬੰਦੇ 'ਚ ਬੰਦਾ ਵੱਜਦਾ, ਬੰਦੇ 'ਚ ਬੰਦਾ ਸੱਜਣਾ ਦਾ ਜ਼ਿਕਰ ਵਾਰੋ ਵਾਰੀ ਕਰਦੇ ਜਾਵਾਂਗੇ। ਅਗਲੀ ਕਬੱਡੀ ਪੈਂਦੀ ਹੋਈ ਇੱਕ ਵਾਰੀ ਤੇ ਭਿੰਦਰ ਭਲਵਾਨ ਦਾ ਪੁੱਤਰ ਤਿਆਰ ਹੈ। ਚਾਰ ਜੱਫੇ ਨੇ ਬੋਲਿਆ ਹੈ ਧਾਵਾ। ਹੁਣ ਵੇਖਾਂਗੇ, ਫੜਿਆ ਹੈ ਗੁੱਟ, ਹੰਦੇ ਦੂਰ, ਦਿੱਲੀ ਦੂਰ, ਉਹ ਕਰਤੀ ਕਮਾਲ, ਕਰਤੀ ਕਮਾਲ, ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਰੀ ਕਰੇ ਨੂੰ ਢਾਉਂਦੀ।
ਇਹ ਗੱਲ ਰਾਣੇ ਖੇਲੇ ਦੀ ਹੈ, ਮਿਹਨਤ ਕਰਨੀ ਪੈਂਦੀ ਸਾਰੇ ਛੱਡ ਸਵਾਦਾਂ ਨੂੰ।
ਉਹ ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ, ਕਿ ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ। ਬਾਕੀ ਕਹਿੰਦੇ ਗੱਲਾਂ ਖਰੀਆਂ ਨੇ, ਗੱਲਾਂ ਸੱਚੀਆਂ ਨੇ। ਦੂਜੇ ਪਾਸੇ ਆ ਭਿੰਦਰ ਭਲਵਾਨ ਦਾ ਪੁੱਤਰ ਟਰਾਈ ਕਰਦਾ, ਪਰ ਨਹੀਂ, ਪੁਆਇੰਟ ਕਹਿੰਦੇ।
ਨਾਟ ਝੋਟ ਦੀ ਕਹਿੰਦੇ ਕਬੱਡੀ ਆ ਉਧਰ
ਲਾ ਲਾ ਮਾਰਦਾ ਓਏ ਝੋਟੇ ਜਿੰਨੀ ਜਾਨ।
ਝੋਟੇ ਜਿੰਨੀ ਜਾਨ ਆ ਕਹਿੰਦੇ ਨਾਟ ਝੋਟ ਦੇ ਸਰੀਰ ਪਹਿਲਾਂ ਪਹੁੰਚ ਜਾਂਦੇ ਆ। ਬਹੁਤ ਬਹੁਤ ਧੰਨਵਾਦ। ਭਲੋਟੀ ਪਿੰਡ ਦੀ ਟੀਮ ਜਿਹੜੀ ਆ ਗਈ ਆ, ਬੈਂਸਾਂ ਦੀ ਟੀਮ ਆ, ਮੇਰੀ ਬੇਨਤੀ ਆ ਜਾਵੇ। ਉਧਰ ਸਾਹਮਣੇ ਝੋਟੇ ਜਿੰਨੀ ਜਾਨ ਵਾਲਾ ਨਾਟ ਝੋਟ, ਝੋਟੇ ਜਿੰਨੀ ਜਾਨ ਵਾਲਾ ਨਾਟ ਝੋਟ ਕਹਿੰਦੇ ਨੰਬਰ।